ਸੋ ਦੋਸਤੋ, ਦਿੱਲੀ ਘੁੰਮਦੇ ਘੁੰਮਦੇ ਨਾ ਰਸਤੇ 'ਚ ਸਾਨੂੰ ਇੱਕ ਆਹ ਚੀਜ਼ ਮਿਲ ਗਈ, National Crafts Museum. ਸੋ ਇਹਦੇ ਜੇ ਤੁਸੀਂ ਗੇਟ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਅੰਦਰ ਕਿੱਦਾਂ ਦੀਆਂ ਚੀਜ਼ਾਂ ਹੋਣੀਆਂ। ਥੋੜ੍ਹਾ ਹਨੇਰਾ ਹੋ ਗਿਆ, ਲਾਈਟਾਂ ਚੱਲ ਪਈਆਂ। ਸੋ ਬੜੀ ਘੈਂਟ ਚੀਜ਼ ਆ ਅੰਦਰ, ਉਹ ਤੁਸੀਂ ਸਾਰੀ ਵੀਡੀਓ ਦੇਖੋਗੇ ਪਤਾ ਲੱਗੂਗਾ। ਤੇ ਜਦੋਂ ਵੀ ਤੁਸੀਂ ਦਿੱਲੀ ਆਓ ਤਾਂ ਇੱਥੇ ਆ ਕੇ ਜ਼ਰੂਰ ਦੇਖਿਓ। ਤੇ ਇਹਦਾ ਮੈਂ ਜਿਹੜਾ ਇਹਦਾ ਲਿੰਕ ਹੈ, ਵੈਸੇ ਤਾਂ ਤੁਸੀਂ ਇਹ ਆਨਲਾਈਨ ਸਰਚ ਕਰ ਸਕਦੇ ਹੋ, ਫਿਰ ਵੀ ਇਹਦਾ ਜਿਹੜੀ ਲੋਕੇਸ਼ਨ ਹੈ ਉਹਦਾ ਮੈਂ ਲਿੰਕ ਜਿਹੜਾ ਹੈਗਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਉੱਥੋਂ ਤੁਸੀਂ ਦੇਖ ਸਕਦੇ ਹੋ। ਬੜੀਆਂ ਸੋਹਣੀਆਂ ਚੀਜ਼ਾਂ ਇੱਥੇ ਬਣੀਆਂ ਹੋਈਆਂ ਨੇ, ਤੇ ਜਿੰਨੀਆਂ ਕਵਰ ਹੋ ਸਕੀਆਂ ਉਨੀਆਂ ਕਵਰ ਕਰਾਂਗੇ, ਤੇ ਬਣੇ ਰਹੋ ਆਪਣੇ ਨਾਲ। ਲੋ ਦੋਸਤੋ, ਐਂਟਰ ਹੋਣ ਸਾਰ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਇੱਥੇ ਦੁਕਾਨ ਹੈ। ਇੱਥੇ ਤੁਸੀਂ ਮੰਨ ਲਓ ਵੀ ਆਪਦੇ ਸਜਾਵਟ ਵਾਸਤੇ ਚੀਜ਼ਾਂ ਲੈ ਸਕਦੇ ਹੋ, ਪਰ ਕੋਸਟਲੀ ਮੇਰੇ ਅਕੋਰਡਿੰਗ ਬਹੁਤ ਜ਼ਿਆਦਾ ਨੇ। ਇੱਥੇ ਜਿੰਨੇ ਵੀ ਕਲਾਕਾਰ ਬੈਠੇ ਨੇ, ਜਿੰਨੀ ਵੀ ਕਲਾਕਾਰ ਤੁਸੀਂ ਦੇਖੋਗੇ, ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਹੱਥ ਨਾਲ ਤਿਆਰ ਕੀਤੀਆਂ ਹੋਈਆਂ ਨੇ। ਤੇ ਜਿਵੇਂ ਆਮ ਜਿਹੜੇ ਕਲਾਕਾਰ ਹੁੰਦੇ ਪਿੰਡਾਂ ਦੇ ਵਿੱਚ, ਉੱਥੋਂ ਜਿਹੜਾ ਹੈਗਾ ਇਹ ਸਾਰੇ ਚੱਕੇ ਹੋਏ ਨੇ। ਜਿਵੇਂ ਤੁਸੀਂ ਇੱਧਰ ਆਹ ਦੇਖੋਗੇ, ਜਿਹੜੀਆਂ ਮੂਰਤੀਆਂ ਟਾਈਪ ਬਣੀਆਂ ਹੋਈਆਂ ਨੇ, ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਆਮ ਪਿੰਡਾਂ ਵਾਲੇ ਕਾਰੀਗਰਾਂ ਨੇ ਬਣਾਈਆਂ ਹੋਈਆਂ ਨੇ। ਸੋ ਇੱਥੇ ਮੋਦੀ ਸਾਹਿਬ ਸਵਾਗਤ ਕਰ ਰਹੇ ਨੇ ਖੜ੍ਹੇ,
ਕਰਾ ਲੈ।
ਦੇਖ ਸਕਦੇ ਹੋ। ਤੇ ਜਿੰਨੀ ਵੀ ਉਰੇ ਕਲਾ, ਮੈਂ ਇਹਦੇ ਵਿੱਚ ਵੀਡੀਓ ਦੇ ਵਿੱਚ ਬਹੁਤ ਘੱਟ ਜਿਹੜਾ ਸ਼ੂਟ ਕਰ ਪਾਇਆ, ਕਿਉਂਕਿ ਇੱਥੇ ਬਹੁਤ ਜ਼ਿਆਦਾ ਚੀਜ਼ਾਂ ਨੇ। ਇੱਕ ਤਾਂ ਟਾਈਮ ਦੀ ਕਮੀ ਹੋਣ ਕਰਕੇ, ਬਾਕੀ ਹਨੇਰਾ ਹੋਣ ਕਰਕੇ ਸਾਰਾ ਕੁਝ ਸ਼ੂਟ ਨਹੀਂ ਕਰ ਪਾਏ। ਸੋ ਇਹ ਘੋੜਾ ਕੀ ਹੈ ਇਹ?
ਘੋੜਾ ਚਲੋ। ਲੱਗ ਨਹੀਂ ਰਿਹਾ।
ਤੇ
ਹੈ ਜੱਪੀ?
ਜੋ ਵੀ ਹੈਗਾ ਵਧੀਆ ਚੀਜ਼ ਬਣਾਈ ਹੋਈ ਆ, ਪੂਰੀ ਹੱਥ ਨਾਲ ਬਣਾਈ ਹੋਈ ਹੈ ਇਹ ਚੀਜ਼ਾਂ। ਇਹ ਗਾਇਬ ਹੋ ਰਹੀਆਂ ਨੇ, ਇਹ ਜਿਹੜੀ ਆ ਕਲਾ ਜਿਹੜੀ ਹੈਗੀ ਹੈ, ਕਿਉਂਕਿ ਨਵੀਂ ਜਨਰੇਸ਼ਨ ਹੈ ਉਹ ਸਿੱਖ ਨਹੀਂ ਰਹੀ ਤੇ ਪੁਰਾਣੀ ਦੀ ਵੈਲਿਊ ਨਹੀਂ ਪੈ ਰਹੀ। ਸੋ ਇਸ ਕਰਕੇ ਗਾਇਬ ਹੋ ਰਹੀਆਂ ਨੇ। ਹੁਣ ਅੱਗੇ ਚੱਲਦੇ ਹਾਂ ਤੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ, ਬਹੁਤ ਘੈਂਟ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ। ਉਹ ਜਿਹੜੇ ਬੈਠਦੇ ਨੇ ਕਲਾਕਾਰ ਇੱਥੇ ਮਹੀਨੇ ਬਾਅਦ ਚੇਂਜ ਹੋ ਜਾਂਦੇ ਨੇ।
ਉਹ ਬੈਗ ਵੀ
ਉਹਨਾਂ ਨੂੰ ਸਰਕਾਰ ਵੱਲੋਂ ਉਰੇ ਬਿਠਾਇਆ ਗਿਆ ਹੈਗਾ ਤੇ ਮਹੀਨੇ ਬਾਅਦ ਉਹ ਚੇਂਜ ਹੋ ਜਾਂਦੇ ਨੇ।
ਕਿ ਪਿਆ ਰਹਿਣ ਦੀ ਆ।
ਸੋ ਚੱਲਦੇ ਹਾਂ ਅੱਗੇ, ਅੱਗੇ ਚੱਲ ਕੇ ਦੇਖਦੇ ਹਾਂ। ਇੱਥੇ ਇੱਕ ਅੱਧੀ ਫੋਟੋ ਕਰਵਾ ਲਈਏ, ਫਿਰ ਦੇਖਦੇ ਹਾਂ। ਆਹ ਹਾਥੀ ਆ ਦੇਖੋ, ਇਹ ਹਾਥੀ ਪਤਾ ਨਹੀਂ ਟੁੱਟਿਆ ਹੋਇਆ, ਪਤਾ ਨਹੀਂ ਇੱਦਾਂ ਹੀ ਬਣਿਆ ਹੋਇਆ। ਇਹਦੇ ਨਾਲ ਤੁਹਾਨੂੰ ਹੈੱਡਫੋਨ ਵੀ ਮਿਲ ਜਾਂਦੇ ਨੇ। ਜਿਵੇਂ ਆਹ 26 ਨੰਬਰ ਦੇ ਉੱਪਰ ਹੈੱਡਫੋਨ ਲਿਖਿਆ ਹੋਇਆ ਨਾ, ਇਹਦਾ ਮਤਲਬ ਇਹ ਹੈ ਵੀ ਤੁਸੀਂ ਇੱਥੋਂ ਜੇ ਹੈੱਡਫੋਨ ਲੈਂਦੇ ਹੋ ਤਾਂ ਜਿਹਦੀ ਵੀ ਕਲਾਕ੍ਰਿਤੀ ਅੱਗੇ ਤੁਸੀਂ ਜਾਓਗੇ ਤਾਂ ਉਹ ਹੈੱਡਫੋਨਾਂ ਦੇ ਵਿੱਚ ਆਟੋਮੈਟਿਕ ਆਵਾਜ਼ ਆਊਗੀ ਤੇ ਉਹ ਤੁਹਾਨੂੰ ਇਸ ਕਲਾਕ੍ਰਿਤੀ ਬਾਰੇ ਦੱਸਣਗੇ।
ਸੋ ਦੋਸਤੋ, ਹਨੇਰਾ ਹੋ ਗਿਆ, ਸਾਰੀਆਂ ਚੀਜ਼ਾਂ ਕਵਰ ਨਹੀਂ ਹੋ ਸਕਦੀਆਂ, ਤੁਸੀਂ ਆਪ ਆ ਕੇ ਦੇਖੋ, ਇਹਦਾ ਲਓ ਨਜ਼ਾਰਾ। ਤੇ ਇੱਥੇ ਹੁਣ ਆ ਗਈਆਂ ਦੁਕਾਨਾਂ ਅੱਗੇ। ਸੋ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਇੱਥੇ ਤੁਸੀਂ ਖਰੀਦ ਸਕਦੇ ਹੋ ਸਮਾਨ ਵਗੈਰਾ। ਇੱਕ ਆਹ ਚੀਜ਼ ਦਿਖਾਉਂਦੇ ਹਾਂ ਤੁਹਾਨੂੰ। ਇਹ ਹੈਗੀ ਆ ਲੱਕੜ ਦੇ ਵਿੱਚ ਕਢਾਈ ਕਰੀ ਹੋਈ। ਦੇਖੋ ਤੁਸੀਂ, ਲੱਕੜ ਦੇ ਵਿੱਚ ਕਢਾਈ ਕਰੀ ਹੋਈ ਹੈ ਇਹ। ਆਹ ਤਾਂ ਕਮਾਲ ਹੀ ਕਰੀ ਪਈ ਆ, ਮੋਰ ਬਣਾਇਆ ਪਿਆ ਜਿਹੜਾ। ਹਵੇਲੀ ਕਾ ਦਰਵਾਜ਼ਾ, ਰਾਜਸਥਾਨ। ਦੋਸਤੋ, ਘੁੰਮਦੇ ਘੁੰਮਦੇ ਨਾ ਇੱਕ ਆਹ ਦੋ ਕਲਾਕਾਰਾਂ ਕੋਲੇ ਪਹੁੰਚੇ ਅਸੀਂ। ਕਮਾਲ ਦੇ ਕਲਾਕਾਰ ਨੇ ਮਨਾਲੀ ਸਾਈਡ ਦੇ। ਮਨਾਲੀ ਸਾਈਡ ਤੋਂ, ਮੰਡੀ ਹੈ ਨਾ? ਮੰਡੀ ਸਾਈਡ ਦੇ। ਜਦੋਂ ਪਿਛਲਾ ਤੁਸੀਂ ਬਲੌਗ ਦੇਖਿਆ ਸੀ ਤੋਸ਼ ਪਿੰਡ ਦਾ, ਉਸ ਏਰੀਆ ਤੋਂ ਨੇ ਇਹ। ਤੇ ਆਹ ਜਿਹੜੀ ਕਲਾਕਾਰੀ ਹੈ ਇਹਨਾਂ ਨੇ ਸਾਰੀ ਹੱਥ ਨਾਲ ਹੈ, ਇੱਥੇ ਬਣਾ ਵੀ ਰਹੇ ਨੇ। ਅਸੀਂ ਥੋੜ੍ਹਾ ਜਿਹਾ ਰੋਕਤਾ ਕੰਮ ਇਹਨਾਂ ਨੂੰ, ਆ ਕੇ ਡਿਸਟਰਬ ਕਰਤਾ। ਜਿਸ ਤਰ੍ਹਾਂ ਟਰੇ ਹੈ, ਬਹੁਤ ਹੈਵੀ ਟਰੇ ਹੈ, ਤੇ ਆਹ ਤਾਂਬੇ ਦੇ ਗਲਾਸ ਤੇ ਤਾਂਬੇ ਦੀ ਟਰੇ ਤੇ ਪਿਓਰ ਐਨ ਪੂਰੀ ਨੈਚੁਰਲ, ਕੋਈ ਇਹਨਾਂ ਨੇ ਪਾਲਿਸ਼ ਨਹੀਂ, ਇਹ ਕਹਿੰਦੇ ਪਾਲਿਸ਼ ਨਹੀਂ ਕਰਦੇ ਅਸੀਂ, ਫਿਰ ਸਾਡਾ ਉਹ ਰਹਿੰਦਾ ਨਹੀਂਗਾ ਵੀ ਨੈਚੁਰਲ ਨਹੀਂ ਰਹਿੰਦਾ ਇਹ। ਇਹ ਸਾਰੀ ਹੱਥ ਨਾਲ ਇਹਨਾਂ ਨੇ ਕਲਾਕਾਰੀ ਕਰੀ ਹੋਈ ਹੈ। ਜਿਹੜਾ ਵੀ ਡਿਜ਼ਾਈਨ ਪਾਇਆ ਹੋਇਆ ਨਾ, ਸਾਰਾ ਹੱਥ ਦੇ ਨਾਲ ਪਾਇਆ ਹੋਇਆ। ਸੋ ਥੱਲੋਂ ਉਸੇ ਤਰ੍ਹਾਂ ਬੈਂਡ ਕੀਤਾ ਹੋਇਆ ਇਹ ਵੀ ਜਿਹੜਾ ਇਹਦਾ ਨਿਚਲਾ ਹਿੱਸਾ ਹੈ ਉਹ ਉੱਪਰ ਰਹੇ ਤੇ ਗਲਾਸ ਥੱਲੋਂ ਘਸੇ ਨਾ। ਸੋ ਆਹ ਦੇਖੋ, ਬਾਕੀ ਆਹ ਹੈਗਾ ਇਹਨਾਂ ਦਾ
ਪੋਟ, ਫਲਾਵਰ ਪੋਟ।
ਫਲਾਵਰ ਪੋਟ ਆ ਗਿਆ, ਇਹ ਪਿੱਤਲ ਦੇ ਆ ਗਿਆ। ਇਹ ਵੀ ਸਾਰਾ ਜਿਹੜੇ ਸ਼ੋਅ ਪੀਸ ਨੇ। ਤੇ ਆਹ ਦੇਖੋ, ਸਭ ਆਹ ਚੀਜ਼ ਮੈਨੂੰ ਬਹੁਤ ਪਸੰਦ ਆਈ ਹੈ ਇਹਨਾਂ ਦੀ। ਪਿੱਤਲ ਤੇ ਤਾਂਬੇ ਦਾ ਜਿਹੜਾ ਕੰਬੀਨੇਸ਼ਨ ਇਹਨਾਂ ਨੇ ਕਰਿਆ ਹੋਇਆ, ਡਿਜ਼ਾਈਨ ਵੀ ਬੜਾ ਬਰੀਕ ਪਾਇਆ ਇਹਦੇ ਵਿੱਚ, ਸਾਰਾ ਹੱਥ ਨਾਲ ਬਣਾਇਆ ਗਿਆ। ਇਹ ਸ਼ਾਇਦ ਇਹਨੂੰ ਉਹ ਨਰਸਿੰਗਾ ਬਣੀ ਇੱਦਾਂ ਕੁਛ ਕਹਿੰਦੇ ਨੇ ਜਿਹੜਾ, ਉਹ ਚੀਜ਼ ਹੈ ਇਹ। ਹਾਂ, ਅੱਛਾ, ਖੁੱਲ੍ਹ ਵੀ ਜਾਂਦਾ ਹੈ?
ਖੁੱਲ੍ਹ ਵੀ ਜਾਂਦਾ, ਖੋਲ੍ਹਣਾ ਚਾਹੀਦਾ।
ਓਕੇ, ਇਹ ਕਹਿੰਦੇ ਖੁੱਲ੍ਹ ਵੀ ਜਾਂਦਾ ਇਹ। ਤੇ ਆਹ ਦੋਨੋਂ ਬੜੇ ਖੂਬਸੂਰਤ ਲੱਗ ਰਹੇ ਆ। ਸੋ ਸਾਰੇ ਇਹ ਸਜਾਵਟ ਵਾਸਤੇ ਆ ਇਹ। ਆਹ ਜਿਹੜੇ ਉਹ ਤੁਸੀਂ ਦੇਖਿਆ ਹੋਊਗਾ ਬਾਲੀਵੁੱਡ ਸਾਊਥ ਵਾਲੀ ਸਾਈਡ ਵੱਜਦਾ ਹੁੰਦਾ ਉਹ, ਉਹ ਚੀਜ਼ ਆ ਗਈ ਇਹ। ਤੇ ਆਹ ਨੈਪਕਿਨ ਰੱਖਣ ਵਾਸਤੇ ਆ ਗਏ। ਇੱਧਰ ਇਹ ਮੂਰਤੀਆਂ ਗਈਆਂ। ਸਾਰਾ ਇਹ ਹੱਥ ਨਾਲ ਤਿਆਰ ਕੀਤਾ ਹੋਇਆ। ਤੇ ਜਦੋਂ ਵੀ ਤੁਸੀਂ ਆਓ ਇੱਥੇ ਤੇ ਇੱਧਰ ਆ ਕੇ ਕਲਾਕਾਰਾਂ ਨੂੰ ਜ਼ਰੂਰ ਮਿਲੋ। ਇੱਕ ਮਹੀਨਾ ਰਹਿੰਦੇ ਨੇ, ਇੱਕ ਮਹੀਨੇ ਬਾਅਦ ਇਹ ਦੂਸਰੇ ਆ ਜਾਂਦੇ ਨੇ। ਤੇ ਗੌਰਮੈਂਟ ਵੱਲੋਂ ਇਹ ਇੱਥੇ ਮੰਨ ਲਓ ਆਪਣੀ ਕਲਾ ਦਿਖਾ ਰਹੇ ਨੇ।
ਸ਼ਿਲਪ ਕਲਾ।
ਸ਼ਿਲਪ ਕਲਾ। ਤੇ ਬਾਕੀ ਹੋਰ ਕਲਾਕਾਰ ਵੀ ਇੱਥੇ ਬਹੁਤ ਬੈਠੇ ਨੇ, ਉਹਨਾਂ ਦੀ ਕਲਾ ਜਿੰਨੀ ਕੁ ਕਵਰ ਹੋ ਸਕੀ ਆਪਾਂ ਕਰਾਂਗੇ। ਬਾਕੀ ਫਿਰ ਹੁਣ ਤੁਹਾਨੂੰ ਦੇਖ ਰਹੇ ਹੋ ਤੁਸੀਂ, ਹਨੇਰਾ ਹੋ ਗਿਆ ਤੇ ਲਾਈਟਾਂ ਔਨ ਹੋ ਗਈਆਂ। ਤੇ ਬਾਕੀ ਜੇ ਕੱਲ੍ਹ ਟਾਈਮ ਰਹਿ ਜਾ, ਨੈਕਸਟ ਗੇੜੇ ਵਿੱਚ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ।